ਸੰਪੂਰਨਤਾ ਅਭਿਆਨ ਤਹਿਤ ਜਲੰਧਰ ਜ਼ਿਲ੍ਹੇ ਦੇ ਅਭਿਲਾਸ਼ੀ ਬਲਾਕ ਸ਼ਾਹਕੋਟ ਵਿੱਚ ਸਮਾਗਮ ਕੀਤਾ ਗਿਆ। ਸੀਐਚਸੀ ਸ਼ਾਹਕੋਟ ਤੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਜਾਗਰੂਕਤਾ ਮੁਹਿੰਮ ਦੌਰਾਨ ਸਿਹਤ, ਪੋਸ਼ਣ, ਸਿੱਖਿਆ, ਖੇਤੀਬਾੜੀ ਤੇ ਸਮਾਜਿਕ ਤਰੱਕੀ ਨਾਲ ਸੰਬੰਧਿਤ ਛੇ ਟੀਚਿਆਂ ਨੂੰ ਸੌ ਫੀਸਦੀ ਪੂਰਾ ਕਰਨ ਲਈ ਯਤਨ ਕੀਤੇ ਜਾਣਗੇ। ਬੱਚਿਆਂ ਅਤੇ ਵੱਖ-ਵੱਖ ਵਿਭਾਗਾਂ ਵੱਲੋਂ ਕੱਢੀ ਗਈ ਰੈਲੀ ਮਗਰੋਂ ਸ਼ਾਹਕੋਟ ਦੇ ਐਸਡੀਐਮ ਰਿਸ਼ਭ ਬਾਂਸਲ ਨੇ ਇਸ ਅਭਿਆਨ ਨੂੰ ਨਿਰਵਿਘਨ ਤੇ ਸੁਚੱਜੇ ਢੰਗ ਨਾਲ ਚਲਾਉਣ ਲਈ ਸੰਬੰਧਿਤ ਅਧਿਕਾਰੀਆਂ ਨੂੰ ਦਿੱਤੀਆਂ ਹਿਦਾਇਤਾਂ ਦੀ ਪਾਲਣਾ ਕਰਨ ਲਈ ਕਿਹਾ। ਇਸ ਮੌਕੇ ਜ਼ਿਲ੍ਹੇ ਦੇ ਹੋਰ ਅਧਿਕਾਰੀ ਵੀ ਮੌਜੂਦ ਸਨ।
ਮੇਨ ਜਿਹੜਾ ਸੰਪੂਰਨਤਾ ਅਭਿਆਨ ਹੈ, ਉਹਦੇ ਵਿੱਚ ਚਾਰ ਫੈਕਟਰਸ ਦੇ ਉੱਤੇ ਕੰਮ ਹੈ: ਹੈਲਥ, ਐਜੂਕੇਸ਼ਨ, ਐਗਰੀਕਲਚਰ ਤੇ ਸੋਸ਼ਲ ਡਿਵੈਲਪਮੈਂਟ। ਜਦੋਂ ਆਪਾਂ ਇਹਨਾਂ ਚਾਰੋਂ ਫੈਕਟਰਸ ਦੀ ਗੱਲ ਕਰਦੇ ਹਾਂ ਤਾਂ ਆਲਮੋਸਟ ਆਪਣੇ ਸਾਰੇ ਡਿਪਾਰਟਮੈਂਟ ਕਵਰ ਹੁੰਦੇ ਨੇ ਇਹਦੇ ਵਿੱਚ। ਉਹ ਸਾਰੇ ਡਿਪਾਰਟਮੈਂਟਸ ਇੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਆਪਣੀਆਂ ਸਟਾਲਸ ਲਗਾਈਆਂ, ਉਹਨਾਂ ਨੇ ਲੋਕਾਂ ਨੂੰ ਦੱਸਿਆ ਕਿ ਉਹ ਕੀ ਕੀ ਟੀਚਾ ਹੈ ਉਹਨਾਂ ਦਾ ਤੇ ਉਹ ਕਿਵੇਂ ਉਹਨੂੰ ਪੂਰਾ ਕਰਨਗੇ। ਇਹ ਹੌਲੀ ਹੌਲੀ ਇਹ ਡਰਾਮਾ ਤੇ ਹਰ ਤਰੀਕੇ ਨਾਲ, ਪ੍ਰੈਕਟੀਕਲ ਜਿਸ ਤਰੀਕੇ ਨਾਲ ਪੋਸੀਬਲ ਹੈ, ਉਸ ਤਰੀਕੇ ਨਾਲ ਲੋਕਾਂ ਨੂੰ ਐਕਸਪਲੇਨ ਕੀਤਾ ਜਾਊਗਾ ਤੇ ਜਗ੍ਹਾ ਜਗ੍ਹਾ ਤੇ ਕੈਂਪ ਲਾ ਕੇ ਇਸ ਨੂੰ ਯੂਟਿਲਾਈਜ਼ ਕਰਦੇ ਹੋਏ ਆਪਾਂ ਹੰਡਰਡ ਪਰਸੈਂਟ ਜਿਹੜੇ ਚਾਰੋਂ ਇੰਡੀਕੇਟਰਸ ਆਪਾਂ ਨੀਤੀ ਆਯੋਗ ਵੱਲੋਂ ਮਿਲੇ ਨੇ, ਉਹਨਾਂ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ।